ਅੱਜ ਦੇ ਇਸ ਲਾਈਵ ਦੇ ਵਿੱਚ ਪੰਜ ਵੱਡੀਆਂ ਖਬਰਾਂ ਨੇ। ਪੰਜੇ ਖਬਰਾਂ ਪੂਰੀਆਂ ਅਖੀਰ ਤੱਕ ਸੁਣਿਓ ਤੇ ਆਪਣਾ ਕੀਮਤੀ ਵਿਚਾਰ, ਆਪਣਾ ਕਮੈਂਟ ਜ਼ਰੂਰ ਲਿਖਿਓ। ਆਪਣੇ ਚੈਨਲ ਨੂੰ ਸਭ ਤੋਂ ਪਹਿਲਾਂ ਸਬਸਕ੍ਰਾਈਬ ਜ਼ਰੂਰ ਕਰ ਲਵੋ। ਪਹਿਲੀ ਵੱਡੀ ਖਬਰ ਨੇ ਪੂਰੀ ਦੁਨੀਆ ਨੂੰ ਹੈਰਾਨ ਕਰ ਦਿੱਤਾ। ਪੂਰੀ ਦੁਨੀਆ ਦੇ ਵਿੱਚ ਸਨਸਨੀ ਤੇ ਅਚੰਭਾ ਫੈਲ ਗਿਆ, ਕਿਉਂਕਿ ਇੱਕ ਜਹਾਜ਼ ਏਅਰਪੋਰਟ ਤੋਂ, ਧਰਤੀ ਤੋਂ ਉੱਡਿਆ ਤੇ ਉੱਪਰ ਆਕਾਸ਼ ਦੇ ਵਿੱਚ ਲਾਪਤਾ ਹੋ ਗਿਆ। ਆਕਾਸ਼ ਦੇ ਵਿੱਚ ਹੀ ਕਿਤੇ ਗੁੰਮ ਹੋ ਗਿਆ ਜਹਾਜ਼। 50 ਸਵਾਰੀਆਂ ਜਹਾਜ਼ ਦੇ ਵਿੱਚ ਮੌਜੂਦ ਨੇ, ਪਰ ਜਹਾਜ਼ ਦਾ ਸੰਪਰਕ ਜਿਹੜਾ ਉਹ ਜ਼ਮੀਨ ਨਾਲੋਂ ਟੁੱਟ ਗਿਆ ਔਰ ਜਹਾਜ਼ ਦੇ ਕਿਤੇ ਡਿੱਗਣ ਦੀ ਖਬਰ ਵੀ ਨਹੀਂ ਮਿਲ ਰਹੀ। ਪੂਰੀ ਦੁਨੀਆ ਹੈਰਾਨ ਹੈ, ਪੂਰੇ ਵਿਗਿਆਨੀ ਹੈਰਾਨ ਹੋ ਰਹੇ ਨੇ ਔਰ ਪੂਰੀ ਦੁਨੀਆ ਦੇ ਵਿੱਚ ਜਿੰਨੇ ਵੀ ਏਅਰਪੋਰਟ ਦੇ ਨਾਲ ਜਾਂ ਹਵਾਬਾਜ਼ੀ ਦੇ ਨਾਲ ਜੁੜੇ ਹੋਏ ਲੋਕ ਨੇ, ਜਿਹੜੇ ਇਸ ਖੇਤਰ ਦੀ ਜਾਣਕਾਰੀ ਰੱਖਦੇ ਨੇ, ਉਹ ਸਾਰੇ ਹੈਰਾਨ ਨੇ ਕਿ ਆਖਰ ਜਹਾਜ਼ ਗਿਆ ਤਾਂ ਕਿੱਥੇ ਗਿਆ। ਇਹ ਜਹਾਜ਼ ਰੂਸ ਦੇ ਅਮੂਰ ਤੋਂ ਉੱਡਿਆ ਸੀ ਔਰ ਇਸ ਨੇ ਟਿੰਡਾ 'ਚ ਜਾ ਕੇ ਉਤਰਨਾ ਸੀ, ਪਰ ਰਸਤੇ ਦੇ ਵਿੱਚ ਦੱਸਿਆ ਜਾ ਰਿਹਾ ਕਿ ਜਦੋਂ ਚਾਈਨਾ ਦੇ ਉੱਪਰ ਦੀ ਇਹ ਜਹਾਜ਼ ਗੁਜ਼ਰ ਰਿਹਾ ਸੀ ਤਾਂ ਇਹ ਜਹਾਜ਼ ਕਿਤੇ ਬੱਦਲਾਂ ਦੇ ਵਿੱਚ ਗਵਾਚ ਗਿਆ, ਗੁੰਮ ਹੋ ਗਿਆ, ਪਤਾ ਨਹੀਂ ਕਿੱਧਰ ਗਿਆ। ਪਹਿਲਾਂ ਇੱਕ ਜਹਾਜ਼ ਦੀ ਆਮ ਤੌਰ ਤੇ ਕਹਾਣੀ ਆਉਂਦੀ ਹੈ ਕਿ ਉਹ ਜਹਾਜ਼ ਆਕਾਸ਼ 'ਚ ਗੁੰਮ ਹੋ ਗਿਆ ਸੀ ਤੇ ਕਈ ਸਾਲ ਬਾਅਦ ਵਾਪਸ ਆਇਆ ਸੀ। ਭਾਵੇਂ ਕਿ ਉਸ ਕਹਾਣੀ ਦੇ ਉੱਪਰ ਕਈ ਸਾਰੇ ਸਵਾਲ ਉੱਠਦੇ ਨੇ, ਕਈ ਸਾਰੇ ਵਿਗਿਆਨਕ ਸਵਾਲ ਨੇ, ਪਰ ਅੱਜ ਆ ਨਵਾਂ ਜਹਾਜ਼, ਜਿਹੜੇ ਜਹਾਜ਼ ਦਾ ਨਾਮ ਹੈ AN24, AN24 ਅੱਜ ਰੂਸ ਦੇ ਵਿੱਚੋਂ ਉੱਡਿਆ ਤੇ ਆਕਾਸ਼ ਦੇ ਵਿੱਚ ਬੱਦਲਾਂ ਦੇ ਵਿੱਚ ਗੁੰਮ ਹੋ ਗਿਆ। ਅੱਜ ਦੀ ਇਹ ਵੱਡੀ ਖਬਰ ਮੀਡੀਆ ਦੇ ਵਿੱਚ ਅੱਗ ਵਾਂਗ ਫੈਲ ਰਹੀ ਹੈ ਤੇ ਪੂਰੀ ਦੁਨੀਆ ਨੂੰ ਹੈਰਾਨ ਕਰ ਰਹੀ ਹੈ। ਤੁਹਾਨੂੰ ਕੀ ਲੱਗਦਾ ਹੈ? ਤੁਸੀਂ ਆਪਣਾ ਕੀਮਤੀ ਵਿਚਾਰ ਕਮੈਂਟ ਇਹਦੇ ਬਾਰੇ ਜ਼ਰੂਰ ਲਿਖਿਓ। ਕੀ ਇਹ ਕੋਈ ਗੈਬੀ ਸ਼ਕਤੀ ਹੋ ਸਕਦੀ ਹੈ? ਮੈਂ ਨਹੀਂ ਮੰਨਦਾ ਕਿ ਕੋਈ ਅਜਿਹੀ ਗੈਬੀ ਸ਼ਕਤੀ ਹੋ ਸਕਦੀ ਹੈ ਜਾਂ ਕੋਈ ਚਮਤਕਾਰ ਹੋ ਸਕਦਾ ਹੈ। ਮੈਨੂੰ ਲੱਗਦਾ ਹੈ, ਹੋ ਸਕਦਾ ਹੈ ਜਹਾਜ਼ ਦੇ ਨਾਲ ਕੋਈ ਮੰਦਭਾਗਾ ਹਾਦਸਾ ਹੋ ਗਿਆ ਹੋਵੇ ਤੇ ਅਜੇ ਤੱਕ ਉਸ ਹਾਦਸੇ ਦੀ ਜਾਣਕਾਰੀ ਪ੍ਰਾਪਤ ਨਾ ਹੋਈ ਹੋਵੇ ਤੇ ਇਸ ਕਾਰਨ ਇਹ ਖਬਰ ਫੈਲਾਈ ਜਾ ਰਹੀ ਮੀਡੀਆ ਦੇ ਵਿੱਚ ਕਿ ਜਹਾਜ਼ ਗੁੰਮ ਹੋ ਗਿਆ, ਜਾਂ ਹੋ ਸਕਦਾ ਉਹ ਜਹਾਜ਼ ਸਹੀ ਸਲਾਮਤ ਹੋਵੇ, 50 ਦੇ ਕਰੀਬ ਯਾਤਰੀ ਵੀ ਸਹੀ ਸਲਾਮਤ ਹੋਣ, ਪਰ ਕਿਸੇ ਤਕਨੀਕੀ ਖਰਾਬੀ ਕਰਕੇ ਉਹਦਾ ਜ਼ਮੀਨ ਨਾਲੋਂ, ਕੰਟਰੋਲ ਰੂਮ ਦੇ ਨਾਲੋਂ, ATC ਦੇ ਨਾਲੋਂ ਸੰਪਰਕ ਟੁੱਟ ਗਿਆ ਹੋਵੇ, ਇਹ ਹੋ ਸਕਦਾ ਹੈ। ਤੁਹਾਨੂੰ ਕੀ ਲੱਗਦਾ ਹੈ? ਤੁਸੀਂ ਆਪਣਾ ਕੀਮਤੀ ਵਿਚਾਰ ਜ਼ਰੂਰ ਲਿਖਿਓ। ਦੂਜੀ ਵੱਡੀ ਖਬਰ, ਕੱਲ ਨੂੰ ਪੰਜਾਬ ਦੇ ਵਿੱਚ ਪੁਲਿਸ ਰਾਜ ਦੇ ਖਿਲਾਫ ਇੱਕ ਵੱਡਾ ਪ੍ਰਦਰਸ਼ਨ ਕੀਤਾ ਜਾ ਰਿਹਾ, ਇੱਕ ਵੱਡਾ ਐਕਸ਼ਨ ਕੀਤਾ ਜਾ ਰਿਹਾ। ਕਈ ਸਾਰੀਆਂ ਕਿਸਾਨ, ਮਜ਼ਦੂਰ, ਸਟੂਡੈਂਟ ਤੇ ਨੌਜਵਾਨ ਜਥੇਬੰਦੀਆਂ ਪੰਜਾਬ ਦੇ ਵਿੱਚ ਅਣ ਐਲਾਨੇ ਪੁਲਿਸ ਰਾਜ ਦੇ ਖਿਲਾਫ ਇੱਕ ਵੱਡਾ ਪ੍ਰਦਰਸ਼ਨ ਮੁੱਖ ਮੰਤਰੀ Bhangwant Mann ਦੇ ਜ਼ਿਲ੍ਹੇ ਸੰਗਰੂਰ ਦੇ ਵਿੱਚ ਕਰ ਰਹੀਆਂ ਨੇ। ਇਹਨਾਂ ਜਥੇਬੰਦੀਆਂ ਦਾ ਕਹਿਣਾ ਹੈ ਕਿ ਪਿਛਲੇ ਟਾਈਮ ਤੋਂ ਜ਼ਮੀਨ ਪ੍ਰਾਪਤੀ ਸੰਘਰਸ਼ ਕਮੇਟੀ ਦੇ ਉੱਪਰ ਵੀ ਪੁਲਿਸ ਨੇ ਗੈਰ ਕਾਨੂੰਨੀ ਤਰੀਕੇ ਨਾਲ ਕਾਰਵਾਈ ਕੀਤੀ ਤੇ ਚੁਫੇਰੇ ਪੁਲਿਸ ਨੂੰ ਵੱਧ ਪਾਵਰਾਂ, ਤਾਕਤਾਂ ਦਿੱਤੀਆਂ ਜਾ ਰਹੀਆਂ ਨੇ, ਪੁਲਿਸ ਮਨਮਰਜ਼ੀਆਂ ਕਰਨ ਲੱਗੀ ਹੈ। ਇਹ ਜਥੇਬੰਦੀਆਂ ਕਹਿ ਰਹੀਆਂ ਨੇ, ਜਿਹੜੀਆਂ ਕੱਲ੍ਹ ਨੂੰ ਇਕੱਠ ਕਰ ਰਹੀਆਂ ਨੇ, ਕਿ ਪੰਜਾਬ ਦੇ ਵਿੱਚ ਪੁਲਿਸ ਐਨਕਾਊਂਟਰ ਬਹੁਤ ਵੱਧ ਗਏ ਨੇ, ਪੁਲਿਸ ਹਿਰਾਸਤ ਦੇ ਵਿੱਚ ਹੋਣ ਵਾਲੀਆਂ ਮੌਤਾਂ ਦੀ ਗਿਣਤੀ ਬਹੁਤ ਵੱਧ ਗਈ ਹੈ ਔਰ ਇਹ ਸਭ ਕੁਝ Bhangwant Mann ਸਰਕਾਰ ਦੀ ਮਰਜ਼ੀ ਨਾਲ ਹੋ ਰਿਹਾ ਹੈ। ਇਹ ਗੱਲ ਇਹ ਜਥੇਬੰਦੀਆਂ ਕਹਿ ਰਹੀਆਂ ਨੇ। ਹੁਣ ਤੁਸੀਂ ਇਹਦੇ ਬਾਰੇ ਆਪਣਾ ਕੀਮਤੀ ਵਿਚਾਰ ਕਮੈਂਟ ਜ਼ਰੂਰ ਲਿਖਿਓ। ਬੀਤੇ ਕੱਲ ਮੋਹਾਲੀ ਦੀ ਸੀਬੀਆਈ ਅਦਾਲਤ ਦਾ ਇੱਕ ਵੱਡਾ ਫੈਸਲਾ ਆਇਆ, ਜਿਹਦੇ ਵਿੱਚ ਇੱਕ ਪੁਲਿਸ ਮੁਕਾਬਲਾ ਝੂਠਾ ਸਾਬਤ ਹੋਇਆ ਤੇ ਪੁਲਿਸ ਮੁਕਾਬਲਾ ਕਰਨ ਵਾਲੇ ਪੁਲਿਸ ਅਫਸਰਾਂ ਨੂੰ 11-11 ਸਾਲ ਤੱਕ ਦੀ ਜਿਹੜੀ ਸਜ਼ਾ ਉਹ ਵੀ ਹੋਈ ਹੈ। ਉਹ ਪੁਲਿਸ ਮੁਕਾਬਲਾ ਪੁਰਾਣਾ 1993 ਦੇ ਵਿੱਚ 32 ਸਾਲ ਪਹਿਲਾਂ ਕੀਤਾ ਗਿਆ ਸੀ ਔਰ ਸਭ ਤੋਂ ਹੈਰਾਨੀਜਨਕ ਗੱਲ ਇਹ ਕਿ ਉਸ ਪੁਲਿਸ ਮੁਕਾਬਲੇ ਦੇ ਵਿੱਚ ਦੋ ਪੁਲਿਸ 'ਚ ਨੌਕਰੀ ਕਰਨ ਵਾਲੇ ਨੌਜਵਾਨ ਹੀ ਘਰੋਂ ਚੁੱਕ ਕੇ ਮਾਰੇ ਗਏ ਸੀ ਔਰ ਉਹ ਮਾਮਲੇ ਦੀ ਸੀਬੀਆਈ ਜਾਂਚ ਹੋਈ ਤੇ ਹੁਣ ਝੂਠਾ ਪੁਲਿਸ ਮੁਕਾਬਲਾ ਕਰਨ ਵਾਲੇ ਪੁਲਿਸ ਅਫਸਰਾਂ ਨੂੰ ਕੱਲ੍ਹ ਸਜ਼ਾਵਾਂ ਹੋਈਆਂ ਨੇ। ਹੁਣ ਅਗਲੀ ਵੱਡੀ ਖਬਰ ਹੈ ਕਿ ਇੱਕ ਬੱਸ ਖੱਡ ਦੇ ਵਿੱਚ ਡਿੱਗੀ ਹੈ। ਬੱਸ ਦੇ ਵਿੱਚ 2 ਦਰਜਨ ਤੋਂ ਵੱਧ ਸਵਾਰੀਆਂ ਸੀ। 24 ਦੇ ਕਰੀਬ ਸਵਾਰੀਆਂ ਜਿਹੜੀਆਂ ਉਹ ਜ਼ਖਮੀ ਹੋਈਆਂ ਨੇ, ਪੰਜ ਸਵਾਰੀਆਂ ਦੀ ਮੌਤ ਹੋਈ ਹੈ ਔਰ ਇਹ ਹਾਦਸਾ ਭਾਰਤ ਦੇ ਹਿਮਾਚਲ ਪ੍ਰਦੇਸ਼ ਦੇ ਮੰਡੀ ਦੇ ਵਿੱਚ ਵਾਪਰਿਆ। ਇੱਕ ਬੱਸ ਆ ਰਹੀ ਸੀ ਜਿਹਦੀ ਸਪੀਡ ਜ਼ਿਆਦਾ ਹੋਈ ਸੀਗੀ ਔਰ ਉਹ ਬੱਸ 100 ਫੁੱਟ ਡੂੰਘੀ ਖੱਡ ਦੇ ਵਿੱਚ ਜਾ ਡਿੱਗੀ ਔਰ ਉਸ ਤੋਂ ਬਾਅਦ ਇਹ ਹਾਦਸੇ ਦੇ ਵਿੱਚ ਇੰਨਾ ਵੱਡਾ ਜਾਨੀ ਮਾਲੀ ਨੁਕਸਾਨ ਹੋਇਆ। ਬੇਨਤੀ ਹੈ ਮਿੱਤਰੋ, ਆਪਾਂ ਸਾਰਿਆਂ ਨੂੰ ਸਪੀਡ ਹੌਲੀ ਰੱਖਣੀ ਚਾਹੀਦੀ ਹੈ ਔਰ ਖਾਸ ਕਰ ਬਾਰਿਸ਼ ਦੇ ਦਿਨਾਂ ਦੇ ਵਿੱਚ ਆਪਣੀਆਂ ਗੱਡੀਆਂ ਨੂੰ ਹੋਰ ਵੱਧ ਖਤਰਾ ਹੋ ਜਾਂਦਾ, ਕਿਉਂਕਿ ਬ੍ਰੇਕਾਂ ਤੇ ਸੜਕ ਦੋਵੇਂ ਹੀ ਤਿਲਕਣ ਭਰੇ ਹੋ ਜਾਂਦੇ ਨੇ ਤੇ ਬ੍ਰੇਕ ਜਿੰਨਾ ਕੰਮ ਕਰਦੀ ਹੈ ਆਮ ਹਾਲਤਾਂ 'ਚ, ਓਨਾ ਕੰਮ ਭਿੱਜੀ ਹੋਈ ਸੜਕ ਦੇ ਉੱਪਰ ਗਿੱਲੀ ਹੋਈ ਬ੍ਰੇਕ ਨਹੀਂ ਕਰਦੀ। ਤੁਸੀਂ ਇਹਦੇ ਬਾਰੇ ਕੀ ਸਮਝਦੇ ਹੋ? ਆਪਣਾ ਕੀਮਤੀ ਵਿਚਾਰ ਜ਼ਰੂਰ ਲਿਖ ਦਿਓ। ਹੁਣ ਅਗਲੀ ਵੱਡੀ ਖਬਰ ਹੈ, ਸੁਪਰੀਮ ਕੋਰਟ ਦਾ ਇੱਕ ਵੱਡਾ ਫੈਸਲਾ ਆਇਆ। ਸੁਪਰੀਮ ਕੋਰਟ ਦੇ ਫੈਸਲੇ ਦੇ ਨਾਲ ਇੱਕ ਐਕਸ ਭਾਜਪਾ ਆਗੂ ਨੂੰ ਜੁਰਮਾਨਾ ਪਾਇਆ ਗਿਆ ਵੱਡਾ, 21 ਲੱਖ ਰੁਪਈਆ ਜੁਰਮਾਨਾ ਐਕਸ ਭਾਜਪਾ ਆਗੂ ਨੂੰ ਕੀਤਾ ਗਿਆ। ਮਾਮਲਾ ਇਹ ਸੀ ਕਿ ਉਹ ਜਿਹੜਾ ਭਾਜਪਾ ਆਗੂ ਅਵਨੀਸ਼ ਕੁਮਾਰ ਉਹਦਾ ਨਾਂ ਦੱਸਿਆ ਜਾ ਰਿਹਾ, ਉਹਨੇ ਸਰਕਾਰੀ ਬੰਗਲਾ ਨਹੀਂ ਸੀ ਛੱਡਿਆ ਤੇ ਸਰਕਾਰੀ ਬੰਗਲੇ ਤੇ ਕਬਜ਼ਾ ਕਰਕੇ ਬੈਠਾ ਹੋਇਆ ਸੀ। ਬਿਹਾਰ ਦੀ ਇਹ ਘਟਨਾ ਹੈ ਔਰ ਉਸ ਤੋਂ ਬਾਅਦ ਇਹ ਸੁਪਰੀਮ ਕੋਰਟ 'ਚ ਮਾਮਲਾ ਗਿਆ।
ਸੁਪਰੀਮ ਕੋਰਟ ਨੇ ਫਿਰ ਇੱਕ ਤਾਂ ਫਿਟਕਾਰ ਲਾਈ ਹੈ ਭਾਜਪਾ ਆਗੂ ਨੂੰ ਤੇ ਨਾਲੇ ਇਹ ਕਿਹਾ ਕਿ ਜਦੋਂ ਤੁਸੀਂ ਚੋਣਾਂ ਹਾਰ ਜਾਂਦੇ ਹੋ ਤਾਂ ਤੁਹਾਡੀ ਇਹ ਨੈਤਿਕ ਜ਼ਿੰਮੇਵਾਰੀ ਬਣਦੀ ਹੈ ਕਿ ਤੁਸੀਂ ਆਪਣੇ ਆਪ ਹੀ ਸਰਕਾਰੀ ਬੰਗਲੇ ਖਾਲੀ ਕਰ ਦਿਓ, ਪਰ ਤੁਸੀਂ ਤਾਂ ਕਬਜ਼ਾ ਕਰਕੇ ਬਹਿ ਜਾਂਦੇ ਹੋ। ਇਹ ਗੱਲ ਸੁਪਰੀਮ ਕੋਰਟ ਨੇ ਆਖੀ ਹੈ। ਪੰਜਾਬ ਦੇ ਵਿੱਚ ਵੀ ਇਹ ਰੌਲੇ ਬਹੁਤ ਪੈਂਦੇ ਰਹੇ। ਜਿਹੜੀ ਕੋਠੀ ਇੱਕ ਵਾਰ ਕਿਸੇ ਐਮਐਲਏ ਜਾਂ ਮੰਤਰੀ ਨੂੰ ਮਿਲ ਜਾਂਦੀ ਹੈ, ਬਹੁਤੀ ਵਾਰ ਉਹ ਛੱਡਣ ਦਾ ਨਾਂ ਹੀ ਨਹੀਂ ਲੈਂਦੇ। ਪਿਛਲੇ ਦਿਨੀ ਬੀਬੀ ਭੱਠਲ ਦੇ ਮਾਮਲੇ ਦੇ ਵਿੱਚ ਵੀ ਇਹ ਰੌਲਾ ਕਾਫੀ ਪੈਂਦਾ ਰਿਹਾ। ਹੋਰ ਕਈ ਕੇਸਾਂ ਦੇ ਵਿੱਚ ਵੀ ਇਹ ਗੱਲ ਕਾਫੀ ਉੱਠਦੀ ਰਹੀ ਹੈ। ਤੁਸੀਂ ਇਹਦੇ ਬਾਰੇ ਕੀ ਸੋਚਦੇ ਹੋ? ਆਪਣਾ ਕਮੈਂਟ ਜ਼ਰੂਰ ਲਿਖ ਦਿਓ। ਹੁਣ ਅਗਲੀ ਵੱਡੀ ਖਬਰ ਹੈ, ਪਹਿਲੀ ਵਾਰ ਅੰਬਾਨੀਆਂ ਦੀ ਕੰਪਨੀ ਦੇ ਉੱਪਰ ਈਡੀ ਨੇ ਰੇਡ ਮਾਰੀ ਹੈ, ਛਾਪੇਮਾਰੀ ਕੀਤੀ ਹੈ ਤੇ ਈਡੀ ਦੀ ਕਾਰਵਾਈ ਹੋ ਰਹੀ ਹੈ। ਹੁਣ ਇਹ ਜਿਹੜੀ ਈਡੀ ਦੀ ਕਾਰਵਾਈ ਹੈ, ਇਹ ਮੁਕੇਸ਼ ਅੰਬਾਨੀ ਤੇ ਨਹੀਂ, ਉਹਦੇ ਭਰਾ ਅਨਿਲ ਅੰਬਾਨੀ ਤੇ ਹੋ ਰਹੀ ਹੈ। ਅਨਿਲ ਅੰਬਾਨੀ ਬਾਰੇ ਖਬਰ ਆ ਰਹੀ ਹੈ ਮੀਡੀਆ ਦੇ ਵਿੱਚ ਕਿ ਯੈਸ ਬੈਂਕ ਤੋਂ ਉਹਨੇ ਕੋਈ ਲੋਨ ਲਏ ਸੀ, ਜਿਹੜੇ ਲੋਨ ਨਿਯਮਾਂ ਮੁਤਾਬਕ ਨਹੀਂ ਸੀ ਲਏ ਗਏ, ਤਾਂ ਫਿਰ ਈਡੀ ਉਹਦੇ ਦਿੱਲੀ ਤੇ ਬੰਬਈ ਦੇ ਵਿੱਚ ਜਿਹੜੀ ਉਹਦੀਆਂ ਰਿਹਾਇਸ਼ ਹੈ ਜਾਂ ਕੰਪਨੀਆਂ ਹੈ, ਉਹਨਾਂ ਦੇ ਉੱਪਰ ਅੱਜ ਛਾਪੇਮਾਰੀ ਕਰ ਰਹੀ ਹੈ। ਪਰ ਸਵਾਲ ਇੱਥੇ ਇਹ ਆ ਕਿ ਕੀ ਜਿਹੜਾ ਮੁਕੇਸ਼ ਅੰਬਾਨੀ ਹੈ, ਜਿਹਦੇ ਮੋਦੀ ਸਾਹਿਬ ਹੋਰਾਂ ਨਾਲ ਬੜੇ ਨਜ਼ਦੀਕੀ ਰਿਸ਼ਤੇ ਬੋਲੇ ਜਾਂਦੇ ਨੇ, ਕੀ ਈਡੀ ਉਹਦੇ ਉੱਪਰ ਵੀ ਕਦੇ ਰੇਡ ਮਾਰਨ ਦੀ ਹਿੰਮਤ ਕਰੇਗੀ? ਈਡੀ ਦੇ ਉੱਪਰ ਕਈ ਵਾਰ ਸਵਾਲ ਉੱਠੇ ਨੇ ਕਿ ਉਹ ਕੇਂਦਰ ਸਰਕਾਰ ਦੇ ਇਸ਼ਾਰੇ ਤੇ ਕੰਮ ਕਰਦੀ ਹੈ ਔਰ ਵਿਰੋਧੀ ਧਿਰਾਂ ਨੇ ਕਈ ਵਾਰ ਇਹ ਗੱਲ ਆਖੀ ਹੈ ਕਿ ਈਡੀ ਉਸ ਪਾਰਟੀ ਦੇ ਆਗੂਆਂ ਤੇ ਸਮਰਥਕਾਂ ਤੇ ਰੇਡ ਨਹੀਂ ਕਰਦੀ ਜਿਨ੍ਹਾਂ ਦੀ ਸਰਕਾਰ ਸੈਂਟਰ 'ਚ ਹੁੰਦੀ ਹੈ। ਹੁਣ ਸਵਾਲ ਇਹ ਹੈ ਕਿ ਕੀ ਇਹ ਦੋਸ਼ ਈਡੀ ਤੇ ਸੱਚੇ ਨੇ ਜਾਂ ਝੂਠੇ ਨੇ? ਤੁਸੀਂ ਇਹਦੇ ਬਾਰੇ ਕੀ ਸੋਚਦੇ ਹੋ? ਆਪਣਾ ਕੀਮਤੀ ਵਿਚਾਰ ਕਮੈਂਟ ਤੁਸੀਂ ਜ਼ਰੂਰ ਲਿਖ ਦਿਓ। ਹੁਣ ਜਿਹੜਾ ਅਨਿਲ ਅੰਬਾਨੀ ਦੀਆਂ ਕੰਪਨੀਆਂ ਤੇ ਛਾਪੇਮਾਰੀ ਹੋ ਰਹੀ ਹੈ, ਇਹਦੇ ਕਈ ਤਰ੍ਹਾਂ ਦੇ ਅੰਦਾਜ਼ੇ ਲਾਏ ਜਾ ਰਹੇ ਨੇ। ਇਹ ਵੀ ਕਿਹਾ ਜਾ ਰਿਹਾ ਕਿ ਹੋ ਸਕਦਾ ਹੈ ਕਿ ਉਹ ਬੀਜੇਪੀ ਨੂੰ, ਭਾਜਪਾ ਨੂੰ ਦੂਜੇ ਕਾਰਪੋਰੇਟ ਘਰਾਣਿਆਂ ਵਾਂਗ ਫੰਡਿੰਗ ਨਾ ਕਰ ਰਿਹਾ ਹੋਵੇ। ਹੋ ਸਕਦਾ ਹੈ ਕਿ ਉਹ ਜਿਹੜੇ ਇਲੈਕਟੋਰਲ ਬੌਂਡ ਨੇ, ਜਿਹੜੇ ਚੋਣ ਫੰਡ ਨੇ, ਉਸ ਹਿਸਾਬ ਨਾਲ ਨਾ ਦਿੱਤੇ ਜਾ ਰਹੇ ਹੋਣ ਤੇ ਹੋ ਸਕਦਾ ਇਸ ਕਰਕੇ ਕਾਰਵਾਈ ਕਰਵਾਈ ਗਈ ਹੋਵੇ, ਤੇ ਇਹ ਵੀ ਹੋ ਸਕਦਾ ਕਿ ਸੱਚਮੁੱਚ ਉਹਦੀਆਂ ਗੜਬੜੀਆਂ ਹੋਣ ਕੋਈ। ਤੁਹਾਨੂੰ ਕੀ ਲੱਗਦਾ ਹੈ? ਤੁਸੀਂ ਆਪਣਾ ਕੀਮਤੀ ਵਿਚਾਰ, ਆਪਣਾ ਕੀਮਤੀ ਕਮੈਂਟ ਇਸ ਮੁੱਦੇ ਤੇ ਜ਼ਰੂਰ ਲਿਖਿਓ। ਹੁਣ ਪੰਜਾਬ ਦੇ ਵਿੱਚ ਇੱਕ ਹੋਰ ਮੁੱਦਾ ਉੱਠਿਆ। ਦਰਬਾਰ ਸਾਹਿਬ ਦੇ ਵਿੱਚ ਪਿਛਲੇ ਟਾਈਮ ਤੋਂ ਦਰਬਾਰ ਸਾਹਿਬ ਨੂੰ ਉਡਾਉਣ ਦੀਆਂ ਲਗਾਤਾਰ ਧਮਕੀਆਂ ਕਿਸੇ ਘਟੀਆ ਵਿਅਕਤੀ ਨੇ ਦਿੱਤੀਆਂ ਨੇ। ਉਸ ਤੋਂ ਬਾਅਦ ਇੱਕ ਵਿਅਕਤੀ ਫਰੀਦਾਬਾਦ ਤੋਂ ਫੜਿਆ ਸੀ, ਪਰ ਅੱਜ ਜਾਣਕਾਰੀ ਆ ਰਹੀ ਹੈ ਕਿ ਉਹ ਜਿਹੜੀਆਂ ਧਮਕੀ ਭਰੀਆਂ ਈਮੇਲ ਸੀ, ਉਹ ਬਲੈਕ ਨੈਟ ਦੇ ਥਰੂ ਭੇਜੀਆਂ ਜਾ ਰਹੀਆਂ ਸੀ। ਬਲੈਕ ਨੈਟ ਇੱਕ ਅਜਿਹੀ ਵਿਧੀ ਹੈ ਜਿਹਦੇ ਨਾਲ ਬਹੁਤ ਕਠਿਨ ਹੋ ਜਾਂਦਾ ਇਹ ਪਤਾ ਲਾਉਣਾ ਕਿ ਭੇਜ ਕੌਣ ਰਿਹਾ ਤੇ ਕਰ ਕੌਣ ਰਿਹਾ। ਔਰ ਬਲੈਕ ਨੈਟ ਦੇ ਜ਼ਰੀਏ ਇਹ ਈਮੇਲ ਭੇਜੀਆਂ ਜਾ ਰਹੀਆਂ ਸੀ, ਇਸ ਤਰ੍ਹਾਂ ਦੀ ਜਾਣਕਾਰੀ ਨਿਕਲ ਕੇ ਆ ਰਹੀ ਹੈ। ਪਰ ਸਭ ਤੋਂ ਵੱਡਾ ਸਵਾਲ ਪੁਲਿਸ ਤੇ ਜਾਂਚ ਦੇ ਉੱਪਰ ਹੈ। ਪਿਛਲੇ ਦਿਨੀ ਜਦੋਂ ਇੱਕ ਵਿਅਕਤੀ ਫਰੀਦਾਬਾਦ ਤੋਂ ਫੜ ਲਿਆ ਗਿਆ ਤਾਂ ਇਹ ਖਬਰਾਂ ਆਈਆਂ ਕਿ ਇਹੀ ਵਿਅਕਤੀ ਈਮੇਲ ਭੇਜਦਾ ਸੀ ਤੇ ਉਹਨੂੰ ਫੜ ਲਿਆ ਗਿਆ। ਪਰ ਉਸ ਤੋਂ ਬਾਅਦ ਫਿਰ ਕਈ ਸਾਰੀਆਂ ਧਮਕੀ ਦੀਆਂ ਈਮੇਲ ਆਈਆਂ ਤੇ ਨਾਲ ਹੀ ਅੰਮ੍ਰਿਤਸਰ ਦੇ ਏਅਰਪੋਰਟ ਨੂੰ ਉਡਾਉਣ ਦੀ ਧਮਕੀ ਵੀ ਨਾਲ ਹੀ ਆਉਣ ਲੱਗ ਪਈ। ਹੁਣ ਤੁਸੀਂ ਦੱਸੋ, ਜੇਕਰ ਧਮਕੀਆਂ ਭੇਜਣ ਵਾਲਾ ਵਿਅਕਤੀ ਫੜ ਲਿਆ ਗਿਆ ਸੀ ਤਾਂ ਫਿਰ ਨਵੀਆਂ ਧਮਕੀਆਂ ਕੌਣ ਭੇਜ ਰਿਹਾ? ਤੇ ਜੇ ਨਵੀਆਂ ਧਮਕੀਆਂ ਭੇਜਣ ਵਾਲਾ ਵਿਅਕਤੀ ਫੜਿਆ ਨਹੀਂ ਗਿਆ ਤਾਂ ਫਿਰ ਫੜਿਆ ਕਿਹਨੂੰ ਗਿਆ? ਇਹ ਵੱਡਾ ਸਵਾਲ ਜਿਹੜਾ ਹੈ, ਇਹ ਲੋਕਾਂ ਦੇ ਦਿਮਾਗ 'ਚ ਔਰ ਮੀਡੀਆ ਦੇ ਵਿੱਚ ਵੀ ਚਰਚਾ ਦੇ ਵਿੱਚ ਹੈ। ਹੁਣ ਇਹਦਾ ਜਵਾਬ ਪੁਲਿਸ ਤੇ ਸਰਕਾਰ ਕੋਲ ਹੀ ਹੋ ਸਕਦਾ ਹੈ, ਜੋ ਦੇਣਾ ਚਾਹੀਦਾ ਹੈ।